ਮੈਂ ਵੀਰੇ ਮੈਂ ਜ਼ਰੂਰ ਖਿਚਾ ਕੇ ਜਾਊਂ ਯਾਰ। ਮੈਂ ਅਸੀਂ ਤੇ ਸ਼ੁਕਰ ਕਰਦੇ ਹਾਂ ਇੰਨੇ ਜੋਗੇ ਹੋਏ ਆ ਕਿ ਤੁਸੀਂ ਸਾਡੇ ਨਾਲ ਫੋਟੋਆਂ ਖਿਚਾਉਂਦੇ ਹੋ। ਇੱਕ ਵਾਰੀ ਆਪਣੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਲਿਓ ਭਾਈ। ਤਾਂ ਵੀ ਸਾਡੇ ਬਾਬਾ ਜੀ ਖੜੇ ਨੇ ਸਟੇਜ ਤੇ, ਔਰ ਮੈਨੂੰ ਬੜੇ ਚਿਰ ਦੀਆਂ ਫਰਮਾਇਸ਼ਾਂ ਆ ਰਹੀਆਂ ਸੀਗੀਆਂ ਕਿ ਮਾਂ, ਬਾਬੇ ਇਹਨਾਂ 'ਚ ਮਾੜਾ ਜਿਹਾ ਮੇਰੀ ਵੋਕਲ ਖੋਲੇ, ਇਹਨਾਂ ਟੌਪਾਂ 'ਚ ਵੀ ਮਾਂ। ਪਹਿਲਾਂ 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 ਇੰਜ ਕਰੋ, ਪਹਿਲਾਂ ਆਪਣੀ ਆਪਣੀ ਮਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰਿਓ। ਹਾਂ ਹਾਂ, ਮੈਂ ਪਹਿਲਾਂ ਤਾਂ ਨਹੀਂ ਗਾ ਰਿਹਾ ਸੀਗਾ ਮਾਂ। ਮੈਂ ਅਕਸਰ ਕਹਿਣਾ ਹੁੰਦਾ ਕਿ ਮਾਂ, ਤੁਸੀਂ ਘਰੋਂ ਮਾਂ ਨੂੰ ਮਿਲ ਕੇ ਆਏ ਹੋ, ਜਾ ਕੇ ਵੀ ਮਿਲਣਾ ਹੈ, ਲੇਕਿਨ ਮੇਰੇ ਲਈ ਮਾਂ ਇੱਕ ਸੁਪਨਾ ਹੈ। ਤੁਸੀਂ ਆਪਣੇ ਬਾਪੂ ਨੂੰ ਮਿਲ ਕੇ ਆਏ ਹੋ, ਪਰ ਮੇਰੇ ਲਈ ਬਾਪੂ ਇੱਕ ਸੁਪਨਾ ਹੈ। ਦੁਨੀਆ 'ਚ ਕੋਈ ਵੀ ਮੇਰੇ ਵਰਗਾ ਬੇਭਾਗ ਬੰਦਾ ਨਾ ਹੋਵੇ ਕਿ ਜਿਹੜਾ ਮਾਂ-ਬਾਪ ਤੋਂ ਬਿਨਾਂ ਹੋਵੇ। ਦੋ ਕੁ ਸਾਲ ਪਹਿਲਾਂ ਮਾਂ ਛੱਡ ਗਈ ਔਰ ਚਾਰ ਕੁ ਮਹੀਨੇ ਪਹਿਲਾਂ ਮੇਰੇ ਬਾਪੂ ਜੀ ਤੁਰ ਗਏ। ਔਰ ਤੁਸੀਂ ਆਪਣੇ ਆਪਣੇ ਮਾਂ-ਬਾਪ ਨੂੰ ਪਿਆਰ ਕਰਿਆ ਕਰੋ। ਇਹ ਐਸੇ ਬਾਬਾ ਜੀ ਫਰਿਸ਼ਤੇ ਨੇ, ਇਹ ਐਸੇ ਪੰਛੀ ਨੇ, ਇੱਕ ਵਾਰੀ ਉੱਡ ਜਾਂਦੇ ਬਾਅਦ ਚ ਮਿਲਦੇ ਨਹੀਂ ਕਦੀ ਵੀ। ਹਰ ਚੀਜ਼ ਦੀ ਗਰੰਟੀ ਹੁੰਦੀ ਹੈ, ਹਰ ਰਿਸ਼ਤਾ ਮਿਲ ਜਾਂਦਾ ਹੈ, ਲੇਕਿਨ ਮਾਂ-ਬਾਪ ਕਦੀ ਦੁਬਾਰਾ ਨਹੀਂ ਮਿਲਦਾ। ਤੁਸੀਂ ਕਦੀ ਤੁਹਾਡੇ ਮਾਂ-ਬਾਪ ਗਲਤ ਵੀ ਹੋਣ ਨਾ, ਤੁਸੀਂ ਅੱਗੋਂ ਉਹਨਾਂ ਨੂੰ ਬੋਲਿਆ ਨਾ ਕਰੋ, ਕਿਉਂਕਿ ਫਿਰ ਇੱਕ ਟਾਈਮ ਇਹੋ ਜਿਹਾ ਆਉਂਦਾ ਬੰਦਾ ਉਹਨਾਂ ਦੀ ਆਵਾਜ਼ ਸੁਣਨ ਨੂੰ ਵੀ ਤਰਸ ਜਾਂਦਾ। ਮੇਰੀ ਮਾਂ ਦੀ ਆਵਾਜ਼ ਸੁਣੇ ਨੂੰ ਮੈਨੂੰ ਦੋ ਸਾਲ ਹੋ ਗਏ, ਔਰ ਜਿਹੜਾ ਮੇਰਾ ਚੌਵੀ ਘੰਟੇ ਮੈਨੂੰ ਦੱਸਦਾ ਸੀ ਵੀ ਇੱਧਰੋਂ ਠੀਕ ਹੈ, ਇੱਥੋਂ ਗਲਤ ਹੈ, ਆਹ ਕੰਮ ਕਰਨਾ ਨਹੀਂ ਕਰਨਾ, ਚਾਰ ਕੁ ਮਹੀਨੇ ਹੋ ਗਏ ਮੈਂ ਉਹਦੀ ਵੀ ਆਵਾਜ਼ ਨੂੰ ਤਰਸ ਗਿਆ। ਤੁਸੀਂ ਇੱਕ ਰੀਲ ਮੈਂ ਆਪਣੀ ਮਾਂ ਨੂੰ ਡੈਡੀਕੇਟ ਪਾਈ ਸੀਗੀ ਔਰ ਤੁਸੀਂ ਬੜਾ ਪਿਆਰ ਦਿੱਤਾ। ਬਾਬਾ ਜੀ ਦਾ ਹੁਕਮ ਹੈ ਕਿ ਉਹ ਜ਼ਰੂਰ ਸੁਣਾਉਣੇ ਆ। ਲਓ ਜੀ, ਇੱਕ ਬੱਚਾ ਆਪਣੀ ਮਾਂ ਦੀ ਅਰਥੀ ਦੇ ਕੋਲ ਬੈਠਾ ਹੈ ਔਰ ਮੇਰੀ ਜ਼ਿੰਦਗੀ ਦਾ ਸੱਚ ਹੈ ਕਿ ਸਵੇਰੇ ਪੰਜ ਵਜੇ ਉੱਠਣ ਵਾਲੀ ਮਾਂ ਦੁਪਹਿਰੇ ਬਾਰਾਂ ਵਜੇ ਤੱਕ ਵੀ ਨਹੀਂ ਉੱਠੀ। ਔਰ ਇੱਕ ਪੁੱਤ ਆਪਣੀ ਮਾਂ ਦੀ ਅਰਥੀ ਦੇ ਕੋਲ ਬੈਠਾ ਕੀ ਕਹਿ ਰਿਹਾ ਯਾਰ, ਇਹੋ ਜਿਹੇ ਗਾਣੇ ਗਾਉਣ ਲਈ ਬੜਾ ਜਿਗਰਾ ਚਾਹੀਦਾ, ਜਿਗਰਾ ਚਾਹੀਦਾ। ਪਿੰਡ ਇਕੱਠਾ ਜਾ ਕਿਉਂ ਹੋਈ ਜਾਂਦਾ, ਕਿਉਂ ਸਾਰਾ ਟੱਬਰ ਰੋਈ ਜਾਂਦਾ? ਪਿੰਡ ਇਕੱਠਾ ਜਾ ਕਿਉਂ ਹੋਈ ਜਾਂਦਾ, ਕਿਉਂ ਸਾਰਾ ਟੱਬਰ ਰੋਈ ਜਾਂਦਾ? ਤੂੰ ਇਹਨਾਂ ਸਾਕ ਸੰਬੰਧੀਆਂ ਤੋਂ, ਇਹਨਾਂ ਸਾਕ ਸੰਬੰਧੀਆਂ ਤੋਂ ਮਾਂ ਪੁੱਛਦੀ ਕਿਉਂ ਨਹੀਂ?
ਹਾਂ, ਕੀ ਬਾਤ ਹੈ। ਇਸ ਤੋਂ ਵੱਡਾ ਮੇਰੇ ਲਈ ਗਿਫਟ ਨਹੀਂ ਹੋ ਸਕਦਾ ਕੋਈ। ਕਿੱਥੇ ਯਾਰ ਯਾਰ ਆਪਣੇ ਆਪਣੇ ਮਾਂ-ਬਾਪ ਲਈ ਕਰੀ ਜ਼ੋਰਦਾਰ ਤਾੜੀ ਮਾਰ ਦਿਓ ਯਾਰ। ਇਹ ਮੇਰਾ ਸੁਪਨਾ ਹੀ ਰਹਿ ਗਿਆ। ਸੱਚੀ ਯਾਰ, ਆਪਣੇ ਮਾਂ-ਬਾਪ ਨੂੰ ਬਹੁਤ ਪਿਆਰ ਕਰਿਆ ਕਰੋ। ਇਹ ਜਦੋਂ ਫੋਟੋਆਂ ਬਣ ਜਾਂਦੇ ਨੇ ਨਾ, ਇੱਕ ਵਾਰੀ ਆਪਣੇ ਮਾਂ-ਬਾਪ ਦੇ ਨਾਂ ਤੇ ਜ਼ੋਰਦਾਰ। ਯਾਰ ਮਾਂ-ਬਾਪ ਸਾਰੀ ਜ਼ਿੰਦਗੀ ਸਟਰਗਲ ਕਰ ਜਾਂਦੇ ਬਾਬਾ ਜੀ, ਔਰ ਮੈਂ ਇੱਕ ਜਿੰਦੀ ਜਾਗਦੀ ਮਿਸਾਲ ਹਾਂ। ਮੇਰੀ ਮਾਂ ਨੇ, ਮੇਰੇ ਬਾਪੂ ਨੇ।
ਇਹ ਹੁੰਦੀ ਹੈ ਗੱਲ ਜਿਨ੍ਹਾਂ ਤੋਂ ਮਾਂ-ਬਾਪ ਦੂਰ ਹੋ ਜਾਂਦੇ ਆ, ਸਹੀ ਗੱਲ ਹੈ, ਬਹੁਤ ਔਖਾ ਹੋ ਜਾਂਦਾ। ਇਹ ਗੁਰਦੇਵ ਭਾ ਹੁਣਾਂ ਨੇ, ਬਾਬਾ ਜੀ ਹੁਣਾਂ ਨੇ ਜਿਹੜੀ ਤਸਵੀਰ ਸਾਹਮਣੇ ਲੈ ਆਂਦੀ, ਉਹ ਫਿਰ ਫੋਟੋ ਯਾਦ ਆ ਗਈ, ਉਹ ਉਹ ਗੱਲਾਂ ਯਾਦ ਆ ਗਈਆਂ, ਉਹ ਦਿਨ ਯਾਦ ਆ ਗਏ, ਉਹ ਮੌਜਾਂ ਭੁੱਲਣੀਆਂ ਨਹੀਂ ਜਿਹੜੀਆਂ ਬਾਪੂ ਦੇ ਸਿਰ ਤੇ ਕਰੀਆਂ। ਸਾਰੇ ਕਹਿੰਦੇ ਬਾਪੂ ਝਿੜਕਦਾ ਰਹਿੰਦਾ, ਇੱਕੋ ਹੀ ਗੱਲ ਨੂੰ ਰਿੜਕਦਾ ਰਹਿੰਦਾ। ਬਾਪੂ ਕਹਿੰਦਾ ਕੰਮ ਕਰ ਲਓ, ਪੜ੍ਹ ਲਓ, ਆਹ ਕਰ ਲਓ, ਉਹ ਕਰ ਲਓ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਇੱਥੇ ਨਹੀਂ ਖੜਨਾ। ਸਾਰੇ ਕਹਿੰਦੇ ਬਾਪੂ ਝਿੜਕਦਾ ਰਹਿੰਦਾ, ਇੱਕੋ ਹੀ ਗੱਲ ਨੂੰ ਰਿੜਕਦਾ ਰਹਿੰਦਾ, ਕਿ ਝਿੜਕ ਕੇ ਕਿਹੜਾ ਖੁਸ਼ ਹੁੰਦਾ ਤੇ ਅੰਦਰੋਂ ਅੰਦਰੀ ਤਿੜਕਦਾ ਰਹਿੰਦਾ। ਓਏ ਧੁੱਪ ਨਹੀਂ ਵੇਂਦਾ, ਛਾਂ ਨਹੀਂ ਵੇਂਦਾ, ਆਪਣੇ ਬੱਚਿਆਂ ਖਾਤਰ ਆਪਣੇ ਕੋਈ ਚਾਅ ਨਹੀਂ ਵੇਂਦਾ।
ਰੋਟੀ ਕਮਾਉਣ ਤੇ ਲੱਗਿਆ ਰਹਿੰਦਾ, ਨਿੱਤ ਸਮਝਾਉਣ ਤੇ ਲੱਗਿਆ ਰਹਿੰਦਾ, ਪੜ੍ਹ ਲਿਖ ਕੇ ਕੁਝ ਬਣ ਜਾਣ ਬੱਚੇ, ਜ਼ਿੰਦਗੀ ਬਣਾਉਣ ਤੇ ਲੱਗਿਆ ਰਹਿੰਦਾ। ਸਾਰੇ ਕਹਿੰਦੇ ਮਾਂ ਜਿੰਨਾ ਬਾਪੂ ਪਿਆਰ ਨਹੀਂ ਕਰਦਾ, ਉਹਦੇ ਜਿੰਨੇ ਚਾਅ ਮਨਾਰ ਨਹੀਂ ਕਰਦਾ। ਉਹ ਪਿਆਰ ਬੜਾ ਕਰਦਾ ਬਾਪੂ ਭੱਗੂਪੁਰੀਆ, ਪਰ ਸੱਚ ਗੱਲ ਕਿ ਉਹ ਯਾਰ ਨਹੀਂ ਕਰਦਾ, ਬੜਾ ਪਿਆਰ ਕਰਦਾ। ਮਾਂ ਬਾਪ ਵਾਸਤੇ ਤਾੜੀ ਲਾ ਦਿਓ ਜਿਨ੍ਹਾਂ ਦੇ ਕੋਲ ਨੇ। ਸਾਡੇ ਕੋਲ ਨਹੀਂ ਹੈਗੇ ਸਾਨੂੰ ਦੁੱਖ ਲੱਗਦਾ, ਜਿਨ੍ਹਾਂ ਦੇ ਕੋਲ ਹੈਗੇ ਨੇ ਸੰਭਾਲ ਕੇ ਰੱਖੋ। ਇਹ ਬੜੀਆਂ ਕੀਮਤੀ ਚੀਜ਼ਾਂ ਹੁੰਦੀਆਂ ਨੇ, ਸਤਿਕਾਰ ਕਰਿਆ ਕਰੋ, ਪਿਆਰ ਕਰਿਆ ਕਰੋ, ਬੜਾ ਜ਼ਰੂਰੀ ਹੈ। ਭਾਜੀ ਦੋ ਮਿੰਟ ਇਮੋਸ਼ਨਲ ਹੋ ਗਏ, ਇਸ ਕਰਕੇ ਬ੍ਰੇਕ ਲੱਗ ਗਈ।
ਮੈਂ ਕਿਹਾ ਪਹਿਲਾਂ ਵੀ ਕਿ ਪਤਾ ਨਹੀਂ ਕੀ ਰੱਬ ਦੀ ਮਰਜ਼ੀ ਹੁੰਦੀ ਹੈ, ਸਾਰੀ ਜ਼ਿੰਦਗੀ ਸਾਡੇ ਨਾਲ ਸਟਰਗਲ ਕਰ ਦਿੰਦੇ ਯਾਰ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ, ਲੇਕਿਨ ਜਦੋਂ ਜਦੋਂ ਸਾਡੇ ਸੁੱਖ ਵੇਖਣ ਦਾ ਟਾਈਮ ਆਉਂਦਾ ਉਦੋਂ ਪਤਾ ਨਹੀਂ ਕੀ ਰੱਬ ਦੀ ਮਰਜ਼ੀ ਹੁੰਦੀ। ਬਾਬਾ ਜੀ ਸੱਚੀ ਗੱਲ ਹੈ ਕਿ ਜ਼ਿੰਦਗੀ 'ਚ ਬਹੁਤ ਸਟਰਗਲ ਕੀਤਾ ਬਾਬਾ ਜੀ, ਬਹੁਤ, ਲੇਕਿਨ ਜਦੋਂ ਆਪਣੇ ਘਰ ਵਾਲੇ ਹੋ ਗਏ ਨਾ, ਕਦੀ ਆ ਤੁਸੀਂ ਮੇਰੇ ਭਰਾ ਸਾਰੇ ਫੋਟੋਆਂ ਨੂੰ ਇੱਥੇ ਸਟੇਜ ਤੇ ਆ ਰਹੇ ਹੋ, ਇਹ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਮੇਰੀ ਟੀਮ ਵੀ, ਮੈਂ ਸਾਰੇ ਮੈਂ ਕਹਿੰਦਾ ਹੁੰਦਾ ਕਿ ਕਿਸੇ ਨੂੰ ਵੀ ਰੋਕਿਓ ਨਾ, ਕਿਉਂਕਿ ਇੰਨੇ ਜੋਗਾ ਮੇਰੇ ਬਾਪੂ ਨੇ ਬਣਾਇਆ ਮੈਨੂੰ, ਇੰਨੇ ਜੋਗਾ ਮੇਰੀ ਮਾਂ ਨੇ ਬਣਾਇਆ, ਮਿਹਨਤ ਉਹਨਾਂ ਨੇ ਕੀਤੀ। ਤੁਸੀਂ ਮੇਰਾ ਗਾਣਾ ਸੁਣਿਆ ਸੀ ਜੋਬਨ ਰੁੱਤੇ। ਬਾਬਾ ਜੀ ਅੱਜ ਮੈਂ ਸਟੇਜ ਤੋਂ ਗੱਲ ਕਹਿਣ ਲੱਗਿਆ, ਮੈਂ ਸਾਰਿਆਂ ਦੀ ਰਿਸਪੈਕਟ ਕਰਦਾ ਮੈਂ, ਲੇਕਿਨ ਮਿਊਜ਼ਿਕ ਮੈਂ ਆਪਣੇ ਬਾਪੂ ਤੋਂ ਸਿੱਖਿਆ। ਜੋਬਨ ਰੁੱਤੇ ਗਾਣੇ ਦੀ ਕੰਪੋਜੀਸ਼ਨ ਉਹ ਮੇਰੇ ਡੈਡੀ ਨੇ ਬਣਾ ਕੇ ਦਿੱਤੀ ਮੈਨੂੰ, ਮੇਰੇ ਬਾਪੂ ਨੇ ਬਣਾ ਕੇ ਦਿੱਤੀ ਸੀ। ਤੁਸੀਂ ਬੜਾ ਪਿਆਰ ਦਿੱਤਾ ਉਹਨੂੰ। ਰਾਜਾ ਜੀ ਉਹ ਬਣਾਇਓ, ਜਦੋਂ ਲੱਗੇ ਕਰਨ ਕਮਾਈਆਂ ਉਦੋਂ ਮਾਪੇ ਤੁਰ ਗਏ। ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ। ਯਾਰ ਮੈਨੂੰ ਲੱਗਦਾ ਮੇਰੇ ਤੋਂ ਗਾ ਹੀ ਨਹੀਂ ਹੋਣਾ ਹੁਣ, ਕਿਉਂਕਿ ਮਾਂ ਬਾਪ ਦੀ ਗੱਲ ਕਰਨੀ ਬਾਪੂ ਜੀ ਮੇਰੇ ਲਈ ਬਾਬਾ ਜੀ ਬਹੁਤ ਵੱਡੀ ਗੱਲ ਹੈ। ਯਾਰ ਜਦੋਂ ਕੁਛ ਨਹੀਂ ਸੀ ਉਦੋਂ ਨਾਲ ਸੀ, ਅੱਜ ਬਾਬਾ ਜੀ ਸਾਰਾ ਕੁਛ ਹੈ, ਔਰ ਅੱਜ ਜਿਨ੍ਹਾਂ ਲਈ ਬਣਾਇਆ, ਜਿਨ੍ਹਾਂ ਲਈ ਕੀਤਾ, ਉਹ ਨਾਲ ਨਹੀਂ ਹੈਗੇ। ਯਾਰ ਮਾਂ ਬਾਪ ਦਾ ਇੱਕ, ਮੈਂ ਤੁਹਾਨੂੰ ਇੱਕ ਮਾਂ ਦੀ ਆਪਣੀ ਸੱਚਾਈ ਦੱਸਣ ਲੱਗਿਆ।
ਮੇਰੀ ਮੇਰੀ ਮਾਂ ਨੂੰ ਬਾਬਾ ਜੀ, ਐਡੀ ਭੋਲੀ ਜੀ ਮੇਰੀ ਮਾਂ ਸੀ, ਉਹ ਕੀ ਸਿੱਕੇ ਹੁੰਦੇ ਨੇ ਨਾ ਜਿਹੜੇ ਪੰਜ ਦਸ ਰੁਪਏ ਦੇ, ਉਹ ਐਡੀ ਭੋਲੀ ਸੀ, ਉਹਨੂੰ ਇਹ ਵੀ ਨਹੀਂ ਪਤਾ ਸੀ ਕਿ ਪੰਜ ਕੀ ਹੁੰਦੇ ਤੇ ਦਸ ਕੀ ਹੁੰਦੇ। ਔਰ ਬਾਬਾ ਜੀ, ਮੈਂ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗਾ ਸਾਰਿਆਂ ਨਾਲ। ਮੇਰੇ ਕੋਲ ਨਾ ਨੋਵਾ ਗੱਡੀ ਹੁੰਦੀ ਸੀ ਔਰ ਮੈਂ ਮੈਨੂੰ ਲੱਗਿਆ ਕਿ ਇੱਕ ਗੱਡੀ ਛੋਟੀ ਹੋਣੀ ਚਾਹੀਦੀ ਨਾਲ, ਮੈਂ ਵਰਨਾ ਗੱਡੀ ਲੈ ਲਈ ਔਰ ਨੋਵਾ ਵੇਚਤੀ। ਔਰ ਮੇਰੀ ਮਾਂ ਨੇ ਮੇਰੇ ਭੈਣ ਹੁਣਾਂ ਨੂੰ, ਮੇਰੇ ਰਿਸ਼ਤੇਦਾਰਾਂ ਨੂੰ ਫੋਨ ਕਰ ਕਰਕੇ ਦੱਸਿਆ ਕਿ ਪਤਾ ਨਹੀਂ ਕਹਿੰਦੇ ਦਿਮਾਗ ਨੂੰ ਕੀ ਹੋ ਗਿਆ, ਐਡੀ ਵੱਡੀ ਗੱਡੀ ਵੇਚ ਕੇ ਤੇ ਛੋਟੀ ਲੈ ਲਈ। ਔਰ ਬਾਬਾ ਜੀ, ਉਸ ਗੱਡੀ ਦੇ ਵਿੱਚ ਜਿਹੜੀ ਮੈਨੂੰ ਉਹਨੇ ਪੈਸੇ ਜੋੜ ਜੋੜ ਕੇ ਲੈ ਕੇ ਦਿੱਤੀ ਸੀ ਨਾ, ਜਿਹੜੀ ਇੰਨੀ ਮਿਹਨਤ ਨਾਲ ਗੱਡੀ ਲਈ ਸੀ, ਮੰਮੀ ਨੂੰ ਅਟੈਕ ਹੋ ਗਿਆ, ਮਾਂ ਨੂੰ ਅਟੈਕ ਹੋ ਗਿਆ ਸੀ, ਹਸਪੀਟਲ ਐਡਮਿਟ ਕਰਾਤਾ ਔਰ ਬਾਰਾਂ ਕੁ ਦਿਨ ਹਸਪੀਟਲ ਰਹੇ। ਤੇਰ੍ਹਵੇਂ ਕੁ ਦਿਨ ਮੈਨੂੰ ਵੀ ਤੇ ਉਹ ਗੱਡੀ ਨੂੰ ਵੀ ਛੱਡ ਕੇ ਮੇਰੀ ਮਾਂ ਮੇਰੇ ਤੋਂ ਦੂਰ ਚਲੀ ਗਈ। ਔਰ ਦੇਖੋ ਇੱਕ ਪੁੱਤ ਦੀ ਕਿਸਮਤ ਦੇਖੋ, ਜੀਂਦੇ ਜੀ ਬਾਬਾ ਜੀ ਉਹ ਗੱਡੀ 'ਚ ਬੈਠੇ ਵੀ ਨਹੀਂ। ਔਰ ਅਖੀਰ ਟਾਈਮ ਤੇ ਜਦੋਂ ਉਹਦੀ ਡੈੱਡ ਬੋਡੀ ਲੈ ਕੇ ਆ ਰਹੇ ਸੀ ਨਾ, ਜਿਹੜੀ ਮੈਨੂੰ ਪੈਸੇ ਦੇ ਕੇ ਗੱਡੀ ਲੈ ਕੇ ਦਿੱਤੀ ਸੀ ਨਾ, ਜਿਹੜੀ ਮੈਨੂੰ ਪੈਸੇ ਜੋੜ ਕੇ ਗੱਡੀ ਲੈ ਕੇ ਦਿੱਤੀ, ਜਿਹੜੀ ਮੈਨੂੰ ਇੰਨੀ ਮਿਹਨਤ ਕਰਕੇ ਗੱਡੀ ਲੈ ਕੇ ਦਿੱਤੀ, ਜਿਹੜੀ ਇੰਨੀਆਂ ਦੁਆਵਾਂ ਨਾਲ ਗੱਡੀ ਲੈ ਕੇ ਦਿੱਤੀ, ਉਹਦੇ 'ਚ ਮੈਂ ਇਕੱਲਾ ਆ ਰਿਹਾ ਸੀਗਾ ਔਰ ਉਹਦੀ ਡੈੱਡ ਬੋਡੀ ਸੱਤ ਸੌ ਰੁਪਏ ਦੀ ਐਂਬੂਲੈਂਸ ਦੇ ਵਿੱਚ ਆ ਰਹੀ ਸੀ। ਇਸ ਤੋਂ ਵੱਡਾ ਹੀ ਕੋਈ ਗੱਲ ਹੋ ਸਕਦੀ ਹੈ? ਮਾਂ-ਬਾਪ ਜਿਹੜੇ ਹੁੰਦੇ ਨੇ ਨਾ ਤੁਹਾਡੇ ਨਾਲ, ਉਹੀ ਇਕੱਲੇ ਇੱਕ ਰਿਸ਼ਤਾ ਮਾਂ-ਬਾਪ ਦਾ ਹੀ ਹੁੰਦਾ ਜਿਹੜਾ ਤੁਹਾਡੇ ਨਾਲ ਖੜ ਜੇ, ਹੋਰ ਕੋਈ ਨਹੀਂ ਖੜਦਾ ਤੁਹਾਡੇ ਨਾਲ। ਇੱਕ ਵਾਰੀ ਆਪਣੇ ਮਾਂ-ਬਾਪ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ, ਜਿੰਨਾ ਪਿਆਰ ਕਰਦੇ ਹੋ ਮਾਂ-ਬਾਪ ਨੂੰ। ਰਾਜਾ ਜੀ ਉਹੀ ਸੁਣਾਉਣਾ ਆਪਾਂ, ਰਾਜਾ ਜੀ ਉਹੀ ਸੁਣਾਉਣਾ, ਜਦੋਂ ਲੱਗੇ ਕਰਨ ਕਮਾਈਆਂ ਸੀ ਉਦੋਂ ਮਾਪੇ ਤੁਰ ਗਏ। ਮੈਂ ਬਾਬਾ ਜੀ ਸੋਚਦਾ ਸੀ ਮੈਂ ਇਕੱਲਾ ਹੀ ਇੱਦਾਂ ਦਾ, ਲੇਕਿਨ ਮੈਂ ਜਦੋਂ ਰੀਲ ਪਾਈ ਉਹਦੇ ਥੱਲੇ ਛੇ ਕਿ ਸੱਤ ਹਜ਼ਾਰ ਰੀਲਾਂ ਬਣੀਆਂ ਔਰ ਹਰ ਬੰਦੇ ਨੇ ਆਪਣੀ ਮਰੀ ਹੋਈ ਮਾਂ ਦੀ ਵੀਡੀਓ ਪਾਈ ਨਾਲ। ਮੈਨੂੰ ਲੱਗਿਆ, ਮੈਂ ਕਿਹਾ ਯਾਰ ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ ਹਰ ਰਿਸ਼ਤੇ ਨਾਲੋਂ ਟੁੱਟ ਕੇ ਦੁੱਖਾਂ ਨਾਲ ਜੁੜ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ, ਉਦੋਂ ਮਾਪੇ ਹੀ ਤੁਰ ਗਏ। ਜਦੋਂ ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਹੀ ਤੁਰ ਗਏ, ਉਦੋਂ ਮਾਪੇ ਹੀ ਤੁਰ ਗਏ। ਅਬੇ ਮੈਨੂੰ ਲੱਗਦਾ ਮੈਂ ਇਸ ਤੋਂ ਜ਼ਿਆਦਾ ਗਾ ਨਹੀਂ ਪਾਉਂਗਾ ਮਾਂ ਬਾਪ ਲਈ। ਇੱਕ ਵਾਰੀ ਆਪਣੇ ਮਾਂ ਬਾਪ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। ਸੱਚੀ ਜਿਹੜੇ ਅੱਜ ਮੇਰੇ ਨਾਲ ਵਾਅਦਾ ਕਰਕੇ ਜਾਂਦੇ ਨੇ ਇੱਥੇ ਕਿ ਮਾਂ-ਬਾਪ ਚਾਹੇ ਗਲਤ ਵੀ ਹੋਵੇ, ਮਾਂ-ਬਾਪ ਵੈਸੇ ਕਦੀ ਗਲਤ ਨਹੀਂ ਹੁੰਦੇ, ਖਾਸ ਕਰਕੇ ਆਪਣੇ ਬੱਚਿਆਂ ਦੇ ਮਾਮਲੇ ਦੇ ਵਿੱਚ ਮਾਂ-ਬਾਪ ਕਦੀ ਗਲਤ ਨਹੀਂ ਹੁੰਦੇ। ਲੇਕਿਨ ਹਾਂ, ਜੇ ਤੁਹਾਨੂੰ ਲੱਗੇ ਕਿ ਯਾਰ, ਕਿਉਂਕਿ ਕੀ ਕਹਿੰਦੇ ਨਾ ਕਿ ਕੰਪਿਊਟਰ ਦਾ ਜ਼ਮਾਨਾ ਹੈ, ਇੰਟਰਨੈਟ ਦਾ ਜ਼ਮਾਨਾ, ਕਈ ਵਾਰੀ ਬੰਦਾ ਸੋਚਦਾ ਵੀ ਨਹੀਂ ਯਾਰ, ਜਿਹੜੇ ਗੱਲ ਬਾਪੂ ਕਹਿ ਰਿਹਾ ਗਲਤ ਹੀ ਹੈ ਲੱਗਦੀ, ਵੀ ਮੈਨੂੰ ਹੀ ਸਾਰਾ ਪਤਾ। ਜੇ ਬਾਪੂ ਤੁਹਾਨੂੰ ਲੱਗੇ ਗਲਤ ਵੀ ਹੈ, ਮਾਂ ਲੱਗੇ ਗਲਤ ਵੀ ਕੋਈ ਗੱਲ ਕਰ ਰਹੀ ਹੈ, ਤੇ ਕਦੀ ਉਹਨੂੰ ਟੋਕ ਕੇ ਜਵਾਬ ਨਾ ਦਿਓ। ਉਹ ਜਿਹੜੇ ਮੇਰੇ ਨਾਲ ਵਾਅਦਾ ਕਰਕੇ ਚੱਲੇ ਕਿ ਆਪਣੇ ਮਾਂ-ਬਾਪ ਨੂੰ ਪਿਆਰ ਕਰਨਗੇ, ਹੱਥ ਉੱਪਰ ਕਰਕੇ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ ਭਾਈ। ਚਲੋ।